ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome back to my channel. ਤੇ ਲਓ ਜੀ, ਅੱਜ ਅਸੀਂ ਸਵੇਰੇ ਸਵੇਰੇ ਆਏ ਹਾਂ ਆਪਣੀ ਸ਼ਾਪ ਤੇ, ਤੇ ਮੈਂ ਸੋਚਿਆ ਮੈਂ ਇੱਥੇ ਆ ਕੇ ਵਲੌਗ ਬਣਾ ਲੈਂਦੀ ਹਾਂ। ਸ਼ਾਪ ਤੇ ਅਸੀਂ ਤਾਂ ਕਰਕੇ ਆਏ ਹਾਂ ਕਿ ਮੈਂ ਥੋੜ੍ਹੀ ਅੱਜ ਠੀਕ ਨਹੀਂ ਹਾਂ ਤੇ ਮੈਂ ਦਵਾਈ ਲੈਣ ਆਈ ਹਾਂ ਪਿੰਡ। ਜਿਹੜੇ ਸੀਰਤ ਦੇ ਪਾਪਾ ਆਏ ਨਾ, ਤੇ ਮੈਂ ਇਹਨਾਂ ਦੇ ਨਾਲ ਹੀ ਆ ਗਈ। ਮੈਂ ਕਿਹਾ ਮੈਂ ਠੀਕ ਨਹੀਂ, ਮੈਨੂੰ ਦਵਾਈ ਦਵਾ ਦਿਓ, ਮੁੜ ਕੇ ਫਿਰ ਕੰਮ ਕਰਨਾ ਹੁੰਦਾ ਮੈਂ ਘਰ ਦਾ, ਸੀਰਤ ਨੂੰ ਸਾਂਭਣਾ ਹੁੰਦਾ, ਮੈਨੂੰ ਔਖਾ ਹੋ ਜਾਂਦਾ ਵਾ। ਤੇ ਦਵਾਈ ਮੈਂ ਲੈਣ ਤੀ ਸੀ, ਹੁਣ ਮੈਂ ਸ਼ਾਪ ਤੇ ਆ ਤੇ ਉਹ ਉਹਨਾਂ ਨੂੰ ਮਤਲਬ ਕਿ ਇਹਨੇ ਫੋਨ ਕਰਤਾ ਪੈਸੇ ਲੈ ਜਾ ਆਣ ਕੇ, ਤੇ ਉਹ ਪੇਮੈਂਟ ਲੈਣ ਗਏ ਸੀ ਤੇ ਸੀਰਤ ਦੇ ਪਾਪਾ। ਮੈਂ ਹਲੇ ਦੁਕਾਨ ਤੇ ਬੈਠੀ, ਫਿਰ ਆਉਣਗੇ ਮੈਨੂੰ ਘਰੇ ਛੱਡ ਕੇ, ਘਰੇ ਛੱਡ ਆਉਣਗੇ। ਤੇ ਓਨਾ ਚਿਰ ਮੈਂ ਇੱਥੇ ਹੀ ਆ। ਮੇਰਾ ਬੀਪੀ ਅੱਜ ਕਾਫੀ ਘਟਿਆ ਸੀ ਤੇ ਉਹਦਾ ਕਰਕੇ ਮੇਰੀਆਂ ਲੱਤਾਂ ਬਾਹਾਂ ਬਹੁਤ ਜ਼ਿਆਦੀਆਂ ਦਰਦ ਹੁੰਦੀਆਂ, ਪਰ ਫਿਰ ਵੀ ਮੈਂ ਘਰ ਦਾ ਸਾਰਾ ਕੰਮ ਕਰਕੇ ਆਈ ਹਾਂ। ਝਾੜੂ ਤੇ ਪੋਚਾ ਹੀ ਰਹਿ ਗਿਆ ਸੀ, ਬਾਕੀ ਹੋਰ ਕੰਮ ਮੈਂ ਸਾਰਾ ਕਰ ਲਿਆ ਸੀ। ਉਹ ਹੁਣ ਮੈਂ ਮੈਡੀਸਿਨ ਲਈ, ਜਦੋਂ ਮੈਂ ਠੀਕ ਹੋਊਗੀ ਸ਼ਾਮ ਦੇ ਟਾਈਮ ਮੈਂ ਕਰ ਲੂੰਗੀ ਕੰਮ। ਤੇ ਓਨਾ ਚਿਰ ਮੈਂ ਮੈਂ ਤੇ ਸੀਰਤ ਦੋਵੇਂ ਦੁਕਾਨ ਤੇ। ਸੀਰਤ ਇੱਧਰ ਪੰਗੇ ਲੈਂਦਾ ਪਿਆ। ਸੀਰਤ, ਕੀ ਕਰਦੇ ਆ ਵਾ? ਸੀਰਤ, ਕੀ ਕਰਦਾ ਪਿਆ? ਸੀਰਤ ਨੇ ਏਸੀ ਦਾ ਰਿਮੋਟ ਕੱਢ ਲਿਆ ਵਾ ਤੇ ਇੱਕ ਪੈਨ ਕੱਢ ਲਿਆ ਆਪਣੇ ਪਾਪਾ ਦਾ ਡਰੋਲ ਚੋਂ। ਡਰੋਲ ਇੱਧਰ ਖੋਲਤਾ ਵਾ। ਇਹਨੇ ਓਨਾ ਚਿਰ ਪੰਗੇ ਲਈ ਜਾਣੇ ਆ। ਮੈਂ ਤੇ ਇਹਨਾਂ ਨੂੰ ਕਿਹਾ ਸੀ ਮੈਨੂੰ ਪਹਿਲਾਂ ਹੀ ਛੱਡਿਓ ਘਰੇ, ਇਹਨੇ ਪੰਗੇ ਲੈ ਲਈ ਜਾਣੇ ਆ। ਤੇ ਉਹ ਆਂਦੇ ਨਹੀਂ, ਪੇਮੈਂਟ ਲੈਣ ਜਾਣਾ ਵੀ ਜ਼ਰੂਰੀ ਆ, ਕਿਉਂਕਿ ਹੁਣ ਉਹਨਾਂ ਨੇ ਆਪ ਫੋਨ ਕੀਤਾ, ਲੈ ਜਾਓ, ਮੁੜ ਕੇ ਤੁਹਾਨੂੰ ਪਤਾ ਕੋਈ ਪੇਮੈਂਟ ਵਗੈਰਾ ਵਰਤਣੀ, ਤਾਂ ਕਰਕੇ। ਤੇ ਅਸੀਂ ਓਨਾ ਚਿਰ ਹੁਣ ਇੱਥੇ ਖੜਦੇ ਹਾਂ ਦੁਕਾਨ 'ਚ, ਜੇ ਇਹਨੇ ਕੁਝ ਖਾਣਾ ਹੋਊਗਾ ਸੀਰਤ ਨੇ ਤੇ ਇਹਨੂੰ ਖਾਣ ਪੀਣ ਨੂੰ ਵੀ ਦੇ ਦਿੰਦੇ ਆ। ਹੁਣ ਫੇਰ ਡੈ ਪਈ ਆ ਪੰਗੇ ਲੈਣ ਸੀਰਤ। ਤੇ ਕੀ ਕਰਨ ਡਿਆ ਵਾ? ਕੱਢੀ ਜਾ ਤੂੰ ਚੰਗਾ ਸਾਰਾ ਸਮਾਨ ਪਾਪਾ ਦਾ। ਆਵੇ ਮੈਂ ਤੇਰੇ ਕੁਰਕੁਰੇ ਕੱਢ ਕੇ ਰੱਖੇ, ਕੁਰਕੁਰੇ ਖਾ ਲਾ। ਸੀਰਤ, ਕੁਰਕੁਰੇ ਖਾ ਲੋ। ਫਰਿੱਜ ਨੂੰ ਲੱਗ ਗਈ ਆ ਤੇ ਆਂਦੀ ਆ ਮਾਣੀ ਆ। ਇਹਨੂੰ ਹਜੇ ਪਤਾ ਨਹੀਂ ਨਾ ਲੱਗਦਾ ਕੋਲਡ ਡਰਿੰਕ ਜਾਂ ਜੂਸ ਕਿਵੇਂ ਆ, ਕਰੂਗਾ ਮਾਣੀ ਆ, ਮਾਣੀ ਆ। ਪਾਪਾ ਇਹਦੇ ਅਜੇ ਤੱਕ ਆਏ ਨਹੀਂ ਆ, ਪੇਮੈਂਟ ਲੈਣ ਗਏ। ਅਸੀਂ ਦੋਨੋਂ ਦੁਕਾਨ ਤੇ ਆ ਤੇ ਪਹਿਲਾਂ ਤੇ ਉਧਰ ਖਿਲਾਰੇ ਪਾ ਆਈ ਆ ਤੇ ਹੁਣ ਇੱਧਰ ਆਣ ਕੇ ਲੱਗ ਗਈ। ਆ ਜਾ ਇੱਧਰ ਹੁਣ, ਚਲ ਆ ਜਾ, ਫਰਿੱਜ ਬੰਦ ਕਰ ਦੋ ਹੁਣ, ਚਲ ਆ ਜਾਓ। ਲੈ ਲਿਆ ਜੂਸ? ਦੋ ਬੋਤਲਾਂ ਨਾ ਆਪੇ ਇਹਨੇ ਸਟਰਿੰਗ ਦੀਆਂ ਕੱਢ ਲਈਆਂ ਵਾ ਫਰਿੱਜ ਚੋਂ, ਜਿਵੇਂ ਇਹਨੇ ਪੀ ਲੈਣੀਆਂ ਹੁੰਦੀਆਂ। ਕੀ ਕਰਦਾ ਮੇਰਾ ਪੁੱਤ? ਜੂਸ ਲੈ ਲਿਆ ਵਾ? ਹੈਂ, ਸਟਰਿੰਗ ਪੀਣੀ ਤੂੰ? ਪਾਪਾ ਨੂੰ ਪੁੱਛ ਕੇ ਲੈ ਲਈ। ਤੂੰ ਨਹੀਂ ਪੀਣੀ ਬਾਹਰ, ਤੈਨੂੰ ਨਹੀਂ ਦਿੰਨੇ ਮੈਂ ਹੀ ਇਹੋ ਜਿਹੀਆਂ ਚੀਜ਼ਾਂ, ਠੀਕ ਆ? ਤੂੰ ਬਾਅਦ ਚ ਮਾਣੀ ਪੀਣਾ ਵਾ ਜਾਂ ਰੋਟੀ ਖਾਣਾ ਵਾ, ਤੂੰ ਨਹੀਂ ਏਦਾਂ ਦੀਆਂ ਚੀਜ਼ਾਂ ਵੇਲਣੀਆਂ। ਹੁਣ ਉੱਥੇ ਲਾ ਕੇ ਬਹਿ ਗਈ, ਸਾਹਮਣੇ ਸ਼ੀਸ਼ੇ 'ਚ ਲਾਤੀਆਂ ਵਾ, ਉਹਨੂੰ ਪਤਾ ਇੱਥੇ ਸ਼ੀਸ਼ੇ 'ਚ ਦਿਖਣਗੀਆਂ ਸਾਰਿਆਂ ਨੂੰ। ਕੀ ਕਰਦਾ ਵਾ ਪੁੱਤ? ਹਾਏ, ਸਟਰਿੰਗ ਪੀਂਦਾ, ਮੂੰਹ ਸਾਰਾ ਵੇਖ ਲਬੇੜ ਲਿਆ ਕਿੱਦਾਂ, ਮੂੰਹ ਸਾਰਾ ਲਿਬੜ ਗਿਆ ਤੇਰਾ ਚੀਜ਼ੀ ਖਾਂਦੇ ਦਾ।
ਕਿੱਥੇ ਰੱਖਤੀਆਂ ਹਨ ਬੋਤਲਾਂ?
ਬਾਬੇ।
ਬੋਤਲਾਂ ਕਿੱਥੇ ਰੱਖਤੀਆਂ ਪੁੱਤ, ਜਿਹੜੀਆਂ ਫਰਿੱਜ ਚੋਂ ਕੱਢੀਆਂ ਸੀ?
ਓਏ।
ਹੈਂ, ਕਿੱਥੇ ਰੱਖਤੀਆਂ ਜੋ?
ਓਏ।
ਹੋ ਖੋਲ ਖੋਲ ਕੇ ਦੇਵਾਂ ਫਰਿੱਜ? ਕੀ ਉੱਥੋਂ ਆਂਦੀ ਫੇਰ ਖੋਲ ਕੇ ਦੇ ਫਰਿੱਜ। ਪਾਪਾ ਨੇ ਆਣ ਕੇ ਗੁੱਸੇ ਹੋਣਾ, ਉਹਨੇ ਕਹਿਣਾ ਤੁਸੀਂ ਮਗਰੋਂ ਤਲਾਸ਼ੀ ਲਈ ਦੁਕਾਨ ਦੀ ਹੈਂ। ਦਾ ਲੈ ਹੋਰ ਕੱਢ ਲਈਆਂ। ਕੀ ਕਰਨੀਆਂ, ਪੀਣੀਆਂ ਤੇ ਹੈਨੀ ਤੂੰ?
ਅਨੀ।
ਮਾਣੀ ਆ, ਮਾਣੀ ਉਹਦੇ ਪਾ ਦਾ ਮਾਣੀ ਆ, ਆਂਦੀ ਮਾਣੀ ਆ।
ਅਮਨੀ।
ਮਾਣੀ, ਹਾਂ, ਇਹ ਚ ਮਾਣੀ ਰੱਖਿਆ ਪਾਪਾ ਜੀ ਨੇ।
ਅਮਨੀ।
ਹਾਂ, ਪਾਣੀ ਠੰਡਾ ਹੁੰਦਾ ਵਾ।
ਅਨੀ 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 ਅਨੀ।
ਲਾਈ ਆ ਇਹ 'ਚ ਚੰਗਾ ਸ਼ੀਸ਼ੇ 'ਚ ਆ ਕੇ ਗੁੱਸੇ ਵੀ ਹੋਣਾ, ਤੈਨੂੰ ਗਾਲਾਂ ਪੈਣਗੀਆਂ। ਹੈਂ ਸੀਰਤ, ਸੀਰਤ
ਓਏ।
ਹੋਰ ਨੀ ਲੈਣ ਜਾਣੀਆਂ। ਕੀ ਕਰਦੀ ਆ? ਇੱਧਰ ਲਾ ਕੇ ਸ਼ੀਸ਼ੇ 'ਚ ਲਾਈ ਜਾਂਦੀ ਬੋਤਲਾਂ ਲਿਆਣ ਕੇ, ਤੇ ਹੁਣ ਫੇਰ ਫਰਿੱਜ ਲਾਗੇ ਚਲ ਗਈ ਆ। ਹੋਰ ਖੋਲ ਕੇ ਦਓ। ਹੋਰ ਨੀ ਖੋਲ ਕੇ ਦੇਣੀ ਹੁਣ। ਆਂਦੀ ਮੈਨੂੰ ਫਰਿੱਜ ਖੋਲ ਕੇ ਦਓ ਤੇ ਮੈਂ ਕੱਢਾਂ। ਨਾ ਨਾ ਨਾ, ਪਾਪਾ ਗੁੱਸੇ ਹੋਣਗੇ ਆ ਕੇ। ਪਾਪਾ ਨੇ ਕਹਿਣਾ ਸਾਰੀਆਂ ਕੱਢੀ ਜਾਂਦੇ ਬੋਤਲਾਂ ਬਾਹਰ। ਇੱਧਰ ਦੇਖੋ, ਆਪੇ ਪੰਗੇ ਡਈ ਲੈਣ, ਆਪੇ ਖੋਲੇਗੀ ਆਪੇ। ਲੈ ਲੈ ਲੈ, ਜ਼ੋਰ ਲੱਗਦੇ ਪੂਰੇ। ਪੁੱਤ, ਕਿੰਨੀਆਂ ਚਾਰ ਬੋਤਲਾਂ ਤੇ ਕੱਢ ਲਈਆਂ ਵਾ। ਮੈਂ ਨੀ ਖੋਲ ਕੇ ਦੇਣੀ, ਮੈਂ ਨੀ। ਲੈ ਮੈਨੂੰ ਆਂਦੀ ਖੋਲ ਕੇ ਦੇ, ਕਿੱਡੀ ਜਿੱਦ ਆ। ਤਾਂ ਹੀ ਤੇ ਪਾਪਾ ਲੈ ਕੇ ਨਹੀਂ ਆਉਂਦਾ ਦੁਕਾਨ ਤੇ। ਤੂੰ ਸ਼ੈਤਾਨੀਆਂ ਕਰਦੀ ਆ।
ਓਏ। ਓਏ।
ਹਾਂ, ਕੀ?
ਓਏ। ਓਏ ਚੀਚੀ।
ਹਾਂ, ਚੀਜੀ ਆਹੋ, ਚੀਜੀ ਲਿਆ ਜੀ।
ਓਏ।
ਮੈਨੂੰ ਆਂਦੀ ਤੂੰ ਫੜ ਲੈ ਚੀਜੀ। ਆਈ ਨਹੀਂ ਹਜੇ। ਕੀ ਬਣਦਿਆ ਬੱਤੇ? ਤੂੰ ਸਾਹਮਣੇ ਪਰ ਰੱਖਣੀ ਆ ਸ਼ੀਸ਼ੇ 'ਚ ਵੀ ਲੋਕਾਂ ਨੂੰ ਪਤਾ ਲੱਗ ਜਾਊਗਾ ਹਨਾ, ਤਾਂ ਕਰਕੇ।
ਓਏ। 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 ਓਏ।
ਹਾਂ, ਕੀ ਕਰਨਾ ਹੁਣ?
ਓਏ। ਓਏ।
ਉਹ ਹੁਣ ਮੈਂ ਬੰਦ ਕਰਤੀ ਆ। ਲੈ ਫੜ, ਕੀ ਕਰਦਾ ਪੁੱਤ ਤੂੰ? ਬਸ ਕਰ ਜਾਣ।
ਪਾਪਾ ਆ ਗਏ ਹੁਣ?
ਇਧਰੋਂ ਵੀਡੀਓ ਬਣਾ।
ਆ ਗਏ ਸੀਰਤ ਦੇ ਪਾਪਾ। ਸੀਰਤ ਨੂੰ ਅੰਦਰ ਰਹਿਣ ਤਾ। ਆਂਦੀ ਅੰਦਰ ਆ ਜਾ ਦਵਾ ਦਵ।
ਲਾ ਚਲੀਏ। ਕਿੱਦਾਂ ਖਿਲਾਰਾ?
ਆਵੇ ਕੋਲਡ ਡਰਿੰਕ ਦੀਆਂ ਬੋਤਲਾਂ ਸਟਿੰਗ ਦੀਆਂ ਕੱਢ ਕੱਢ ਰੱਖੀਆਂ ਬਾਹਰ।
ਚੱਲ ਸੁੱਟ ਦੇ ਹੁਣ ਗੰਦਾ ਹੋ ਗਿਆ।
ਆਂਦੀ ਮਾਣੀ ਮਾਣੀ ਬੜਾ ਟਾਈਮ ਲਾਤਾ ਤੁਸੀਂ।
ਸੁੱਟ ਦੇ। ਹਾਈ ਹੋ ਗਈ। ਚਲਾ ਤੇ ਮੈਂ ਛੇਤੀ ਆ ਗਿਆ ਹੁਣ।
ਚੱਲੀਏ। ਨਹੀਂ, ਬੜਾ ਟਾਈਮ ਲੱਗ ਗਿਆ, ਅਸੀਂ ਤੇ ਕਦੇ ਦੀ ਵੀਡੀਓ ਬਣਾਉਣੇ। ਮੈਂ ਦਵਾਈ ਖਾ ਲਈ ਸੀ ਗੁਰਦਾਰੇ ਨਾ, ਉਹਦੇ ਨਾਲ ਥੋੜਾ ਹੁਣ ਮੈਨੂੰ ਫਰਕ ਪੈ ਗਿਆ। ਮੈਂ ਕਿਹਾ ਫਰਕ ਪੈਣ ਵਾਲਾ ਬਣੂਗਾ।
ਚੱਲ ਫਿਰ ਹੁਣ
ਆਪ ਰੱਖ ਦੋ, ਬੋਤਲਾਂ ਵਿੱਚ ਰੱਖ ਦੋ।
ਮੈਂ ਰੱਖ ਲੈਣਾ ਆਣ ਕੇ। ਚੱਲ
ਚਲੋ ਠੀਕ ਹੈ।
ਤੇ ਲਓ ਜੀ, ਇੱਧਰ ਹੋ ਗਿਆ ਜੀ ਸ਼ਾਮ ਦਾ ਟਾਈਮ ਤੇ ਮੈਂ ਤਾਰ ਤੋਂ ਕੱਪੜੇ ਜਿਹੜੇ ਲਾਹ ਲਿਆਂਦੇ ਸੀ ਜੋੜਨ ਵਾਲੇ, ਤੇ ਮੈਂ ਕੱਪੜੇ ਲੱਗੀ ਹਾਂ ਜੋੜਨ। ਤੇ ਨਿਮਪ੍ਰੀਤ ਆਂਦੀ, ਨਹੀਂ ਮੰਮਾ, ਮੈਂ ਅੱਜ ਜੋੜਦੀ ਹਾਂ ਕੱਪੜੇ, ਤੁਸੀਂ ਥੋੜ੍ਹੀ ਠੀਕ ਨਹੀਂ ਜੇ ਤੇ ਮੈਂ ਤੁਹਾਡੀ ਹੈਲਪ ਕਰਾ ਦਿੰਦੀ ਹਾਂ। ਤੇ ਨਿਮਪ੍ਰੀਤ ਨੇ ਕੱਪੜੇ ਜੋੜਤੇ ਤੇ ਮੈਂ ਚਲੋ ਜਿਹੜੇ ਹੋਰ ਥੋੜ੍ਹੇ ਬਹੁਤੇ ਮੇਰੇ ਕੰਮ ਕਰਨ ਵਾਲੇ ਉਹ ਮੈਂ ਕਰ ਲਏ। ਤੇ ਇੱਧਰ ਗੁਰਸੀਰਤ ਵੀ ਹਾਕੀ ਲੱਗੀ ਖੇਡਦੀ ਪਈ। ਹੁਣ ਮੈਂ ਇੱਥੇ ਲਾਉਣ ਲੱਗ ਪਈ ਹਾਂ ਫੁਲਕੇ, ਤੇ ਫੁਲਕੇ ਲਾਉਣ ਤੋਂ ਬਾਅਦ ਸਭ ਤੋਂ ਪਹਿਲਾਂ ਮੈਂ ਸੀਰਤ ਨੂੰ ਰੋਟੀ ਖਵਾਈ ਵੀ ਸੀਰਤ ਰੋਟੀ ਖਾ ਲੇ, ਮੁੜ ਕੇ ਇਹਨੇ ਸੌਂ ਜਾਣਾ ਵਾ। ਥੋੜ੍ਹੀ ਬਹੁਤੀ ਜਿੰਨੀ ਕੁ ਵੀ ਇਹਨੇ ਖਾਣੀ ਹੁੰਦੀ ਆ ਤੇ ਉਨੀ ਕੁ ਇਹਨੂੰ ਰੋਟੀ ਖਵਾ ਦਈਦੀ ਆ, ਕੋਲ ਬਹਿ ਕੇ ਮੈਂ ਖਵਾਉਣੀ ਹੁੰਦੀ ਆ ਵੀ ਚਲੋ ਖਾ ਲਈ। ਉਸ ਤੋਂ ਬਾਅਦ ਮੈਂ ਮੈਡੀਸਿਨ ਲੈਂਦੀ ਪਈ ਹਾਂ ਤੇ ਗੁਰਸੀਰਤ ਫਟਾਫਟ ਫੜੀ ਜਾਂਦੀ ਮੈਡੀਸਿਨ।
ਹੂੰ।
ਤੇ ਉਹ ਉਸ ਤੋਂ ਬਾਅਦ ਇਹਦੇ ਪਾਪਾ ਵੀ ਆ ਗਏ ਆ, ਸਵਾ ਅੱਠ ਦਾ ਟਾਈਮ ਹੋ ਗਿਆ, ਸੀਰਤ ਦੇ ਪਾਪਾ ਆ ਗਏ ਆ ਜੀ ਸ਼ੋਪ ਤੋਂ। ਨਿਮਪ੍ਰੀਤ ਜਾ ਕੇ ਲਿਫਾਫਾ ਲੈ ਆਈ ਆ ਫੜ ਕੇ, ਇਹਨੂੰ ਪਤਾ ਵਾ ਵੀ ਮੈਂ ਜਿਹੜੀ ਚੀਜ਼ ਮੰਗਾਈ ਆ ਉਹ ਲਿਫਾਫੇ 'ਚ ਹੀ ਹੋਣੀ ਆ। ਤੇ ਇਹ ਨਿਮਪ੍ਰੀਤ ਲਿਫਾਫਾ ਫੜ ਕੇ ਲੈ ਆਈ ਆ। ਹੁਣ ਇੱਕ ਪੈਕਟ ਨੇ ਆਪ ਲੈ ਲਿਆ, ਇੱਕ ਦੇ ਤਾ ਵਾ ਸੀਰਤ ਨੂੰ। ਤੇ ਸੀਰਤ ਨੇ ਤੇ ਵੈਸੇ ਨਹੀਂ ਖਾਣਾ, ਇੱਦਾਂ ਹੀ ਨੇ ਫੜ ਫੁੜ ਛੱਡਣਾ ਵਾ, ਤੇ ਨਿਮਪ੍ਰੀਤ ਨੇ ਤੇ ਬਹਿ ਕੇ ਬਿਸਤਰੇ 'ਚ ਹੁਣੇ ਖਾ ਲੈਣਾ ਫਟਾਫਟ। ਤੇ ਸੀਰਤ ਨੂੰ ਥੋੜ੍ਹਾ ਇਹ ਬਾਹਰ ਦਾ ਵੀ ਧਿਆਨ ਆ ਨਾ ਵੀ ਪਾਪਾ ਇਹਦੇ ਬਾਹਰ ਆ ਹੈ ਨਾ ਹਵੇਲੀ 'ਚ, ਤੇ ਇਹਨੂੰ ਆ ਵੀ ਮੈਂ ਪਾਪਾ ਕੋਲ ਜਾਵਾਂ। ਤੇ ਇੱਧਰ ਮਗਰੇ ਹੈ ਨਾ ਹਵੇਲੀ ਵਾਲੀ ਸਾਈਡ ਆ ਗਈ ਆ ਸੀਰਤ, ਹਵੇਲੀ ਵਾਲੇ ਬੂਹੇ 'ਚ ਖੜ੍ਹ ਕੇ ਵੇਖਦੀ ਪਈ ਆ ਆਪਣੇ ਪਾਪਾ ਨੂੰ ਵੀ ਕੀ ਕਰਨ ਦੇ ਆ। ਉਹਨਾਂ ਨੇ ਆਣ ਕੇ ਪਹਿਲਾਂ ਮੱਝਾਂ ਨੂੰ ਪਾਣੀ ਡਾਹੁਣਾ ਹੁੰਦਾ, ਮੱਝਾਂ ਥੱਲਿਓਂ ਗੋਹਾ ਪੌੜੀ ਨਾਲ ਪਰਾਂ ਕਰਨਾ ਹੁੰਦਾ ਹੈ ਨਾ, ਵੀ ਜਿੱਦਾਂ ਆਪਾਂ ਨੂੰ ਰਾਤ ਨੂੰ ਆਪਾਂ ਸੌਣਾ ਹੁੰਦਾ ਅਤੇ ਆਪਾਂ ਆਪਣੇ ਮਤਲਬ ਕਿ ਸੈਟਮੈਂਟ ਕਰਦੇ ਹਾਂ, ਇੱਦਾਂ ਮੱਝਾਂ ਦਾ ਵੀ ਪੂਰਾ ਧਿਆਨ ਹੈ ਨਾ ਰੱਖਣਾ ਹੁੰਦਾ। ਉਹਨਾਂ ਨੇ ਪਾਣੀ ਪੂਣੀ ਡਾਹ ਕੇ ਸਾਰਾ ਉਹਨਾਂ ਦਾ ਵੇਖਣਾ ਚਾਖਣਾ ਹੁੰਦਾ, ਫਿਰ ਹੀ ਇਹਨਾਂ ਨੇ ਅੰਦਰ ਆਉਣਾ ਹੁੰਦਾ, ਫਿਰ ਰੋਟੀ ਰੂਟੀ ਖਾਣੀ ਹੁੰਦੀ ਆ। ਅਤੇ ਮੱਝਾਂ ਦਾ ਵੀ ਧਿਆਨ ਰੱਖਣਾ ਬਹੁਤ ਜ਼ਰੂਰੀ ਹੁੰਦਾ।
ਮੇਰੇ ਤੇ ਆਂਦਾ ਚੱਲ ਜਾਣਾ ਹੈ।
ਅਤੇ ਟਮਾਟਰ ਲੈ ਕੇ ਆਈ ਸੀ, ਕਹਿੰਦੇ ਸੀ ਟਮਾਟਰ ਦੀ ਚਟਨੀ ਬਣਾਓ ਅੱਜ, ਅਤੇ ਮੈਂ ਹੁਣ ਲੱਗੀ ਹਾਂ ਟਮਾਟਰ ਦੀ ਚਟਨੀ ਬਣਾਉਣ, ਅਤੇ ਫਿਰ ਹੀ ਇਹ ਰੋਟੀ ਖਾਣਗੇ ਟਮਾਟਰ ਦੀ ਚਟਨੀ ਨਾਲ, ਨਾਲ ਦਾਲ ਸੀ। ਅਤੇ ਉਸ ਤੋਂ ਬਾਅਦ ਮੈਂ ਬਣਾਈ ਆ ਇਹਨਾਂ ਵਾਸਤੇ ਚਟਨੀ। ਚਟਨੀ ਲਓ ਜੀ ਬਣ ਗਈ ਆ। ਅਤੇ ਅੱਜ ਦੇ ਵਲੋਗ 'ਚ ਇੰਨਾ ਹੀ, ਮਿਲਦੇ ਆ ਨੈਕਸਟ ਵਲੋਗ 'ਚ। ਓਕੇ ਜੀ।